ਪੰਜਾਬ 'ਚ ਅੱਜ ਬਾਰਿਸ਼ ਨੂੰ ਲੈ ਕੇ ਕੋਈ ਅਲਰਟ ਨਹੀਂ ਹੈ। ਮੌਸਮ ਵਿਭਾਗ ਕੇਂਦਰ ਅਨੁਸਾਰ ਅਗਲੇ ਬਹੱਤਰ ਘੰਟਿਆਂ ਤੱਕ, ਯਾਨੀ ਕਿ ਤਿੰਨ ਦਿਨਾਂ ਤੱਕ ਮੌਸਮ ਆਮ ਰਹੇਗਾ। ਇਸ ਮਹੀਨੇ ਦੀ ਸੱਤ ਤਰੀਕ ਤੋਂ ਮੌਨਸੂਨ ਲਗਾਤਾਰ ਕਮਜ਼ੋਰ ਹੋ ਰਿਹਾ, ਜਿਸ ਦੇ ਚਲਦੇ ਇਸ ਮਹੀਨੇ ਮੀਂਹ ਆਮ ਤੋਂ ਘੱਟ ਹੋਇਆ ਹੈ। ਉੱਥੇ ਹੀ ਸੂਬੇ 'ਚ ਬੀਤੇ ਚੌਵੀ ਘੰਟਿਆਂ 'ਚ ਹਲਕੀ ਬਾਰਿਸ਼ ਦੇਖਣ ਨੂੰ ਮਿਲੀ ਹੈ, ਜਿਸ ਦੇ ਚਲਦੇ ਤਾਪਮਾਨ 'ਚ ਹਲਕਾ ਵਾਧਾ ਹੋਇਆ ਹੈ। ਇੱਕੀ ਜੁਲਾਈ ਤੋਂ ਫਿਰ ਤੋਂ ਮੌਸਮ ਬਦਲਣ ਦੇ ਹਾਲਾਤ ਬਣ ਰਹੇ ਨੇ। ਮੌਸਮ ਵਿਗਿਆਨ ਕੇਂਦਰ ਅਨੁਸਾਰ ਪੰਜਾਬ 'ਚ ਔਸਤ ਤਾਪਮਾਨ 'ਚ ਇੱਕ ਪੁਆਇੰਟ ਦੋ ਡਿਗਰੀ ਦਾ ਵਾਧਾ ਦੇਖਣ ਨੂੰ ਮਿਲਿਆ। ਹਾਲਾਂਕਿ ਤਾਪਮਾਨ ਹੁਣ ਵੀ ਆਮ ਨਾਲੋਂ ਦੋ ਪੁਆਇੰਟ ਇੱਕ ਡਿਗਰੀ ਘੱਟ ਬਣਿਆ ਹੋਇਆ। ਉੱਥੇ ਹੀ ਸਭ ਤੋਂ ਵੱਧ ਤਾਪਮਾਨ ਸ਼੍ਰੀ ਅਨੰਦਪੁਰ ਸਾਹਿਬ 'ਚ ਛੱਤੀ ਪੁਆਇੰਟ ਤਿੰਨ ਡਿਗਰੀ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਅੰਮ੍ਰਿਤਸਰ 'ਚ ਇਕੱਤੀ ਡਿਗਰੀ, ਲੁਧਿਆਣਾ 'ਚ ਬੱਤੀ ਪੁਆਇੰਟ ਚਾਰ ਡਿਗਰੀ, ਪਟਿਆਲਾ 'ਚ ਬੱਤੀ ਪੁਆਇੰਟ ਛੇ ਡਿਗਰੀ, ਪਠਾਨਕੋਟ 'ਚ ਚੌਂਤੀ ਪੁਆਇੰਟ ਇੱਕ ਡਿਗਰੀ ਤੇ ਬਠਿੰਡਾ 'ਚ ਬੱਤੀ ਪੁਆਇੰਟ ਅੱਠ ਡਿਗਰੀ ਤਾਪਮਾਨ ਜਿਹੜਾ ਕਿ ਦਰਜ ਕੀਤਾ ਗਿਆ। ਦੱਸਣਾ ਬਣਦਾ ਹੈ ਕਿ ਫਾਜ਼ਿਲਕਾ 'ਚ ਅਠਾਰਾਂ ਪੁਆਇੰਟ ਪੰਜ, ਅੰਮ੍ਰਿਤਸਰ 'ਚ ਸਤਾਰਾਂ ਪੁਆਇੰਟ ਅੱਠ, ਫਿਰੋਜ਼ਪੁਰ 'ਚ ਨੌਂ, ਲੁਧਿਆਣਾ 'ਚ ਇੱਕ ਪੁਆਇੰਟ ਅੱਠ, ਪਠਾਨਕੋਟ 'ਚ ਦੋ ਮਿਲੀਮੀਟਰ ਬਾਰਿਸ਼ ਦਰਜ ਕੀਤਾ ਗਿਆ। ਦੱਸ ਦਈਏ, ਜੂਨ ਮਹੀਨੇ 'ਚ ਆਮ ਤੋਂ ਤੇਈ ਫੀਸਦੀ ਵੱਧ ਬਾਰਿਸ਼ ਦੇਖਣ ਨੂੰ ਮਿਲੀ ਹੈ, ਪਰ ਜੁਲਾਈ ਮਹੀਨੇ ਮੌਨਸੂਨ ਕਮਜ਼ੋਰ ਰਿਹਾ। ਸੱਤ ਜੁਲਾਈ ਤੋਂ ਬਾਅਦ ਮੌਨਸੂਨ ਆਮ ਨਾਲੋਂ ਘਟ ਰਿਹਾ ਹੈ। ਇੱਕ ਜੁਲਾਈ ਤੋਂ ਲੈ ਕੇ ਸਤਾਰਾਂ ਜੁਲਾਈ ਤੱਕ ਚੁਰਾਸੀ ਪੁਆਇੰਟ ਇੱਕ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ, ਜਦਕਿ ਇਸ ਦੌਰਾਨ ਆਮ ਤੌਰ ਤੇ ਛਿਆਸੀ ਪੁਆਇੰਟ ਦੋ ਮਿਲੀਮੀਟਰ ਮੀਂਹ ਦੇਖਣ ਨੂੰ ਮਿਲਿਆ। ਜੁਲਾਈ ਮਹੀਨੇ 'ਚ ਦੋ ਫੀਸਦੀ ਘੱਟ ਬਾਰਿਸ਼ ਦੇਖਣ ਨੂੰ ਮਿਲੀ ਹੈ। ਜੁਲਾਈ ਮਹੀਨੇ 'ਚ ਜਿੱਥੇ ਸੂਬੇ 'ਚ ਘੱਟ ਬਾਰਿਸ਼ ਦੇਖਣ ਨੂੰ ਮਿਲੀ ਹੈ, ਉੱਥੇ ਹੀ ਅੱਠ ਜ਼ਿਲ੍ਹੇ ਅਜਿਹੇ ਨੇ ਜਿੱਥੇ ਆਮ ਤੋਂ ਵੱਧ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ। ਅੰਮ੍ਰਿਤਸਰ 'ਚ ਇੱਕ ਤੋਂ ਲੈ ਕੇ ਸਤਾਰਾਂ ਜੁਲਾਈ ਤੱਕ ਇੱਕ ਸੌ ਤਰਾਨਵੇਂ ਪੁਆਇੰਟ ਦੋ ਮਿਲੀਮੀਟਰ ਬਾਰਿਸ਼, ਜਦੋਂ ਕਿ ਤਰਨਤਾਰਨ 'ਚ ਇੱਕ ਸੌ ਤਰਾਸੀ ਪੁਆਇੰਟ ਨੌਂ ਤੇ ਆਮ ਨਾਲੋਂ ਦੋ ਸੌ ਉਨਤਾਲੀ ਫੀਸਦੀ ਵੱਧ ਹੈ। ਇਸ ਤੋਂ ਇਲਾਵਾ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੋਗਾ, ਬਠਿੰਡਾ ਤੇ ਮਾਨਸਾ 'ਚ ਆਮ ਨਾਲੋਂ ਵੱਧ ਬਾਰਿਸ਼ ਦੇਖਣ ਨੂੰ ਮਿਲੀ ਹੈ। ਕਪੂਰਥਲਾ, ਰੂਪਨਗਰ, ਮੋਹਾਲੀ 'ਚ ਆਮ ਨਾਲੋਂ ਘੱਟ ਬਾਰਿਸ਼ ਦੇਖਣ ਨੂੰ ਮਿਲੀ ਹੈ।